ਅੱਜ ਹੀ ਇੱਕ ਬੰਦਾ ਬੜਾ ਧਮਕੀਆਂ ਦੇ ਰਿਹਾ ਸੀ ਮੁੰਡਿਆਂ ਨੂੰ, ਡੀਐਸਪੀ ਸਾਹਿਬ ਦੇ ਨੌਲੇਜ ਆਈ ਤੇ ਅੱਜ ਹੀ ਉਹ ਉੱਥੇ ਅੰਦਰ ਬੈਠੇ। ਉਹ ਕਹਿੰਦੇ ਵੀ ਖਤਮ ਨਹੀਂ ਆਇਆ, ਨੱਬੇ ਪਰਸੈਂਟ ਹੀ ਰੋਕ ਲਾ ਦਿੱਤੀ ਹੈ ਪ੍ਰਸ਼ਾਸਨ ਦੇ ਸਹਿਯੋਗ ਨਾਲ। ਪ੍ਰਸ਼ਾਸਨ ਨਸ਼ੇ ਵਾਲੇ ਨੂੰ ਰੋਕਦਾ ਨਹੀਂ। ਇਹ ਸਾ- ਮੇਰੇ ਵੀਰੋ, ਇੱਕ ਵਾਰੀ ਤੁਸੀਂ ਸਾਡੇ ਮੁਹੱਲੇ 'ਚ ਗੇੜਾ ਮਾਰ ਲਓ। ਜਿਹੜੀਆਂ ਵੀ ਜਿਹੜੇ ਸ਼ਹਿਰ 'ਚ ਜਾਂ ਕਿਸੇ ਪਿੰਡ 'ਚ ਰਾਜਨੀਤੀ ਕਰਨ ਵਾਲਾ ਨਾ, ਤੁਸੀਂ ਆਪਣੇ ਮੁਹੱਲੇ 'ਚ ਕਰੋ। ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਜਲਾਲਾਬਾਦ ਦੇ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇਸ ਨਸ਼ੇ ਦੀ ਮੁਹਿੰਮ ਪਹਿਲਾਂ ਐਸਐਚਓ ਸਾਹਿਬ ਸੀ ਉਦੋਂ ਵੀ ਇੱਥੇ ਚਲਾਈ ਤੇ ਅੱਜ ਵੀ ਚਲਾ ਰਹੇ ਨੇ। ਮੈਂ ਬੇਨਤੀ ਉਹਨਾਂ ਵੀਰਾਂ ਨੂੰ ਸਭ ਤੋਂ ਸਾਰਿਆਂ ਤੋਂ ਪਹਿਲਾਂ ਕਰਨਾ ਚਾਹੂੰਗਾ ਜਿਹੜੀਆਂ ਸੰਸਥਾਵਾਂ ਨੇ ਜਲਾਲਾਬਾਦ ਦੇ ਵਿੱਚ, ਅਗਰ ਕੰਮ ਕਰਨਾ ਹੈ, ਜਿਵੇਂ ਇਹ ਮੇਰੇ ਵੀਰਾਂ ਨੇ ਅਸੀਂ ਜੰਮੂ ਅਸੀਂ ਕੰਮ ਕੀਤਾ ਹੈ ਗਰਾਊਂਡ ਤੇ, ਸਾਨੂੰ ਇੱਕ ਚੀਜ਼ ਹਮੇਸ਼ਾ ਸੁਣਨ ਨੂੰ ਮਿਲਦੀ ਵੀ ਪ੍ਰਸ਼ਾਸਨ ਬਿਲਕੁਲ ਕੰਮ ਨਹੀਂ ਕਰਦਾ ਜੀ, ਪ੍ਰਸ਼ਾਸਨ ਨਸ਼ੇ ਵਾਲਿਆਂ ਨੂੰ ਰੋਕਦਾ ਨਹੀਂ। ਇਹ ਸਾਰਿਆਂ ਨੂੰ ਜਦੋਂ ਵੀ ਮੀਡੀਆ ਤੇ ਆਉਂਦੇ ਨੇ ਇੱਕ ਹੀ ਗੱਲ ਹੁੰਦੀ ਹੈ। ਮੇਰੇ ਵੀਰੋ, ਇੱਕ ਵਾਰੀ ਤੁਸੀਂ ਸਾਡੇ ਮੁਹੱਲੇ 'ਚ ਗੇੜਾ ਮਾਰ ਲਓ। ਜਿਹੜੀਆਂ ਵੀ ਸ- ਜਿਹੜੇ ਵੀ ਲੋਕ ਇਹ ਕਹਿੰਦੇ ਨੇ, ਉਹ ਕਹਿੰਦੇ ਵੀ ਖਤਮ ਨਹੀਂ ਆਇਆ, ਨੱਬੇ ਪਰਸੈਂਟ ਅਸੀਂ ਰੋਕ ਲਾ ਦਿੱਤੀ ਹੈ ਪ੍ਰਸ਼ਾਸਨ ਦੇ ਸਹਿਯੋਗ ਨਾਲ। ਅੱਜ ਜੇ ਪ੍ਰਸ਼ਾਸਨ ਨੂੰ ਅਸੀਂ ਆਵਾਜ਼ ਮਾਰੀ ਹੈ ਤੇ ਸਾਰਾ ਪ੍ਰਸ਼ਾਸਨ ਆ ਦੇਖ ਲਓ ਸਾਡੇ ਸਾਹਮਣੇ ਖੜਾ ਹੈ। ਇਹ ਸਿਰਫ ਸਾਡੇ ਅੰਦਰ ਕਿਤੇ ਨਾ ਕਿਤੇ ਕਮੀ ਹੈ, ਸਾਨੂੰ ਮੀਡੀਆ 'ਚ ਰਹਿਣ ਦਾ ਸ਼ੌਂਕ ਹੈ। ਮੇਰੀ ਇੱਕੋ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਸ਼ਹਿਰ ਨੂੰ ਜੇ ਸਾਫ਼ ਸੁਥਰਾ ਕਰਨਾ, ਇਸੇ ਤਰ੍ਹਾਂ ਛੋਟੀ ਛੋਟੀ ਕਮੇਟੀਆਂ ਕੰਮ ਕਰੀਏ, ਆਪਣੇ ਆਪਣੇ ਮੁਹੱਲੇ ਨੂੰ ਸਾਂਭੀਏ। ਮੈਂ ਇੱਕੋ ਗੱਲ, ਕਿਸੇ ਪੂਰੇ ਸ਼ਹਿਰ 'ਚ ਜਾਂ ਕਿਸੇ ਪਿੰਡ 'ਚ ਰਾਜਨੀਤੀ ਕਰਨ ਨਾਲੋਂ ਨਾ ਤੁਸੀਂ ਆਪਣੇ ਮੁਹੱਲੇ 'ਚ ਕਰੋ, ਆਪਦੇ ਮੁਹੱਲੇ ਸਫਾਈ ਕਰੋ। ਜੇ ਪ- ਪ੍ਰਸ਼ਾਸਨ ਸਹਿਯੋਗ ਦੇਣ ਨੂੰ ਤਿਆਰ ਹੋਏ, ਪ੍ਰਸ਼ਾਸਨ ਤੱਕ ਪਹੁੰਚ ਕਰੋ ਵੀ ਫਲਾਣਾ ਬੰਦਾ ਆ ਕਰ ਰਿਹਾ ਹੈ। ਅੱਜ ਹੀ ਇੱਕ ਬੰਦਾ ਬੜਾ ਧਮਕੀਆਂ ਦੇ ਰਿਹਾ ਸੀ ਮੁੰਡਿਆਂ ਨੂੰ, ਡੀਐਸਪੀ ਸਾਹਿਬ ਦੇ ਨੌਲੇਜ ਆਈ ਤੇ ਅੱਜ ਹੀ ਉਹ ਉੱਥੇ ਅੰਦਰ ਬੈਠਾ ਹੈ। ਜਿੰਨੇ ਵੀ ਬੰਦੇ ਸਾਨੂੰ ਪਤਾ ਲੱਗਿਆ ਵੀ ਫਲਾਣਾ ਬੰਦਾ ਨਸ਼ਾ ਕਰਦਾ ਹੈ, ਅਸੀਂ ਜਿੰਨਾ ਦੱਸਿਆ ਤੇ ਉਸੇ ਵੇਲੇ ਉਹਦੇ ਤੇ ਕੋਈ ਨਾ ਕੋਈ ਕਾਰਵਾਈ ਹੋਈ ਹੈ। ਇੱਕੋ ਮੇਰੀ ਬੇਨਤੀ ਵੀ ਸਾਰੇ ਰਲ ਮਿਲ ਕੇ ਪ੍ਰਸ਼ਾਸਨ ਦਾ ਸਹਿਯੋਗ ਦਈਏ। ਪ੍ਰਸ਼ਾਸਨ ਤਿਆਰ ਬੈਠਾ ਹੈ, ਬਸ ਸਾਡੇ 'ਚ ਕਿਤੇ ਨਾ ਕਿਤੇ ਕਮੀ ਹੈ, ਉਹ ਕਮੀ ਅਸੀਂ ਦੂਰ ਕਰ ਦਈਏ ਤੇ ਨਸ਼ਾ ਜ਼ਰੂਰ ਖਤਮ ਹੋ ਜਾਏ।
ਪ੍ਰਸ਼ਾਸਨ ਸਾਥ ਪੂਰਾ ਦੇ ਰਿਹਾ ਹੈ, ਕਮੇਟੀ ਵੀ ਪੂਰਾ ਸਾਥ ਦੇ ਰਹੀ ਹੈ। ਤੁਸੀਂ ਹੋਰ ਜਿਹੜੇ ਮਹੱਲੇ ਵਾਸੀਆਂ ਨੂੰ, ਉਹਨਾਂ ਨੂੰ ਕੀ ਅਪੀਲ ਕਰਦੇ ਆ?
ਮੈਂ ਮਹੱਲੇ ਵਾਸੀਆਂ ਨੂੰ ਇੱਕੋ ਹੀ ਅਪੀਲ ਕਰੂੰਗਾ, ਜਿੰਨੇ ਵੀ ਜਲਾਲਾਬਾਦ ਦੇ ਵਾਰਡ ਨੇ, ਹਰੇਕ ਮਹੱਲੇ 'ਚ ਐਦਾਂ ਦੀ ਕਮੇਟੀ ਬਣੇ, ਡੀਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਸੰਪਰਕ 'ਚ ਰਹਿਣ।
ਤੇ ਇਹ ਨਸ਼ਾ ਖਤਮ ਹੋ ਸਕਦਾ। ਇਹ ਸਾਨੂੰ ਹੀ ਖਤਮ ਕਰਨਾ ਹੈ। ਸਾਡੇ ਹੀ ਬੱਚੇ ਨੇ, ਵੇਚਣ ਵਾਲੇ ਵੀ ਸਾਡੇ ਨੇ ਤੇ ਖਾਣਾ ਵੀ ਸਾਡੇ ਨੇ। ਜੇ ਪਿਆਰ ਨਾਲ ਸਮਝਣਾ ਠੀਕ ਹੈ, ਨਾ ਪਿਆਰ ਨਾਲ ਤਾਂ ਪ੍ਰਸ਼ਾਸਨ ਦਾ ਸਹਿਯੋਗ ਦਿਓ। ਅਸੀਂ ਹੁਣ ਦਵਾਈ ਵੀ ਦੇ ਰਹੇ ਹਾਂ, ਬਿਲਕੁਲ ਜਿਹਨੂੰ ਦਵਾਈ ਦੀ ਲੋੜ ਹੈ, ਬਿਲਕੁਲ ਦਵਾਈ ਸਾਡੇ ਕੋਲ ਫ੍ਰੀ ਹੈ। ਜੇ ਕੋਈ ਡਾਈਟ ਦੀ ਲੋੜ ਹੈ, ਅਸੀਂ ਕੋਸ਼ਿਸ਼ ਉਹ ਵੀ ਪ੍ਰੋਵਾਈਡ ਕਰਾਉਣ ਦੀ ਕਰਾਂਗੇ। ਥੋੜੇ ਦਿਨ ਬਾਅਦ ਅਸੀਂ ਇੱਕ ਅਸੀਂ ਘਿਓ ਦਾ ਇੰਤਜ਼ਾਮ ਕਰ ਰਹੇ ਹਾਂ, ਜਿਹੜੇ ਬੱਚੇ ਦਸ ਪੰਦਰਾਂ ਜਿੰਨੇ ਵੀ ਨੇ, ਉਹਨਾਂ ਨੂੰ ਅਸੀਂ ਘਿਓ ਵੀ ਆਪਦੇ ਕੋਲੋਂ ਦਿਆਂਗੇ।
ਕਿਉਂ ਇਹ ਤੁਸੀਂ ਕਮੇਟੀ ਬੰਨੇ ਹੋਏ ਤੋਂ ਇਲਾਕਾ ਸਾਫ਼ ਕਰਤਾ, ਤੇ ਹੋਰ ਇਲਾਕੇ ਨੂੰ ਵੜ ਜਾਣ ਮਹੱਲੇ ਨੂੰ, ਉਹਦੇ ਬਾਰੇ ਕਹਿੰਦੇ ਵੀ ਮਹੱਲੇ ਵਾਸੀ।
ਹਾਂਜੀ ਹਾਂਜੀ। ਮੈਂ ਉਹੀ ਕਹਿ ਰਿਹਾ ਵੀ ਉੱਥੇ ਵੀ ਕਮੇਟੀਆਂ ਥੋੜ੍ਹੀਆਂ ਜਿਹੀਆਂ ਕਾਇਮ ਹੋਣ। ਇਹ ਬੱਚੇ ਕਿੰਨੀ ਕੁ ਦੂਰ ਜਾਣਗੇ, ਪ੍ਰਸ਼ਾਸਨ ਕਿੰਨੀ ਕੁ ਦੂਰ ਜਾਊਗਾ? ਜਿੰਨਾ ਤੱਕ ਅਸੀਂ ਉਸ ਮੁਹੱਲੇ ਵਾਲੇ ਨਾਲ ਜਾਗਰੂਕ ਹੋਵਾਂਗੇ ਨਾ, ਓਨਾ ਚਿਰ ਇਹ ਖਤਮ ਨਹੀਂ ਹੋ ਸਕਦਾ। ਅਸੀਂ ਜਿੰਨਾ ਮਰਜ਼ੀ ਮੀਡੀਆ ਤੇ ਕਿਸੇ ਜਗ੍ਹਾ ਤੇ ਮਰਜ਼ੀ ਰੋਲਾ ਪਾ ਲਈਏ, ਹਾਂ, ਅਸੀਂ ਸਾਨੂੰ ਇੱਕ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਦੋਂ ਕੋਈ ਨਸ਼ੇੜੀ ਜਾਂਦਾ ਹੈ, ਦੁਨੀਆ ਤੋਂ ਜਾਂਦਾ ਹੈ, ਤੇ ਬੜੀ ਰਾਜਨੀਤੀ ਹੁੰਦੀ ਹੈ। ਕਦੇ ਇਸ ਚੀਜ਼ ਤੇ ਰਾਜਨੀਤੀ ਹੋਈ ਹੈ ਵੀ ਜਦੋਂ ਇਹ ਨਸ਼ੇੜੀ ਫੜ ਕੇ ਕਿਸੇ ਬੰਦੇ ਨੂੰ ਮਾਰ ਦਿੰਦੇ ਨੇ? ਮੈਂ ਕਹਿੰਦਾ ਵੀ ਚੰਗਾ ਕੋਈ ਚੰਗਾ ਕੰਮ ਕਰੀਏ। ਮੀਡੀਆ ਨੂੰ ਇੱਕ ਬੇਨਤੀ ਕਰੂੰਗਾ, ਨਸ਼ਾ ਵਧਣ ਦਾ ਇੱਕੋ ਕਾਰਨ ਹੈ ਵੀ ਸਵੇਰੇ ਤੜਕੇ ਉੱਠੋ, ਕੋਈ ਨਾ ਕੋਈ ਨਸ਼ੇ ਦੀ ਖਬਰ ਹੁੰਦੀ ਹੈ। ਆਹ ਸਟੇਡੀਅਮ ਚੱਲੋ ਤੁਸੀਂ ਜਲਾਲਾਬਾਦ, ਸੌ ਮੁੰਡਾ ਉੱਥੇ ਕਸਰਤ ਕਰ ਰਿਹਾ ਹੈ, ਕੋਈ ਭਲਵਾਨੀ ਸਿੱਖ ਰਿਹਾ ਹੈ। ਮੀਡੀਆ ਵੀ ਥੋੜਾ ਜਿਹਾ ਉਹਨੂੰ ਵੀ ਚੱਕੇ, ਜਿੰਨੀਆਂ ਸੰਸਥਾਵਾਂ ਨੇ ਕੁਝ ਇਸ ਵੱਲੇ ਵੀ ਖਿਆਲ ਕਰਨ, ਉਹਨਾਂ ਜਿਹੜੇ ਨੌਜਵਾਨ ਬੱਚੇ ਕੋ ਖੇਡ ਰਹੇ ਨੇ ਉਹਨਾਂ ਦਾ ਵੀ ਖਿਆਲ ਕਰਨਾ, ਤੇ ਕਿਤੇ ਨਾ ਕਿਤੇ ਨਸ਼ੇ ਨੂੰ ਕੋਈ ਠੱਲ ਪਊਗੀ। ਅਸੀਂ ਨੈਗੇਟਿਵ ਹੀ ਫੈਲਾ ਰਹੇ ਹਾਂ ਤੇ ਨੈਗੇਟਿਵਿਟੀ ਸਾਡੇ ਸਮਾਜ 'ਚ ਆ ਗਈ ਹੈ। ਤੇ ਪਰ ਮੈਂ ਇੱਕ ਦਿਨ ਹੋਰ ਚੀਜ਼ ਦੱਸ ਦਿਆਂ, ਮੈਂ ਥੋੜੇ ਦਿਨ ਪਹਿਲਾਂ ਇੱਕ ਖਬਰ ਲੱਗੀ ਸੱਚ ਕੋ ਅਖਬਾਰ ਦੇ ਵਿੱਚ, ਜਿਹੜਾ ਪੰਜਾਬ ਹੈ ਨਾ ਉਹ ਸੱਤਵੇਂ ਨੰਬਰ ਤੇ ਹੈ ਨਸ਼ੇ 'ਚ। ਸਾਡੇ ਨਾਲ ਯੂਪੀ, ਬਿਹਾਰ ਬਹੁਤ ਵੱਡੇ, ਪਰ ਉਹਨਾਂ ਦਾ ਪ੍ਰਚਾਰ ਨਹੀਂ ਮੀਡੀਆ ਦੇ ਵਿੱਚ, ਕਿਉਂਕਿ ਮੀਡੀਆ ਉਹਨਾਂ ਦਾ ਹੈ। ਸਿਰਫ ਇੱਕ ਪੰਜਾਬ ਨੂੰ ਬਦਨਾਮ ਕਰਨ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਸਾਡੇ ਨੌਜਵਾਨਾਂ ਨੂੰ। ਕਿਸਾਨੀ ਅੰਦੋਲਨ ਵੇਖਿਆ ਵੀ ਕਿੰਨੇ ਨੌਜਵਾਨ ਨਿਕਲੇ, ਅੱਜ ਕਿੰਨੇ ਨੇ? ਮੇਰੇ ਮਹੱਲੇ ਸੱਤ ਤੋਂ ਅੱਠ ਬੰਦੇ ਨੇ। ਹਰੇਕ ਮਹੱਲੇ 'ਚ ਪੰਜ ਸੱਤ ਪਹਿਲਾਂ ਸ਼ਰਾਬੀ ਹੁੰਦੇ ਸੀ, ਅੱਜ ਚਿੱਟੇ ਵਾਲੇ ਨੇ। ਪਰ ਉਹਨੂੰ ਸਮਾਜ ਨੂੰ ਠੀਕ ਕਰਨ ਲਈ ਸਾਨੂੰ ਕੁਝ ਉਪਰਾਲੇ ਕਰਨੇ ਪੈਣਗੇ। ਜੇ ਉਪਰਾਲੇ ਕੀਤੇ ਨੇ, ਸੁਣਨ ਨੂੰ ਮਿਲਿਆ, ਏਸੀ 'ਚ ਬਹਿ ਕੇ, ਕਿਸੇ ਏਸੀ 'ਚ ਬਹਿ ਕੇ ਜੇ ਰਾਜਨੀਤੀ ਕਰਨੀ ਹੈ ਨਾ, ਉਹਦਾ ਹੱਲ ਨਹੀਂ। ਮੇਰੀ ਇੱਕੋ ਬੇਨਤੀ ਸਾਰੇ ਵੀਰਾਂ ਨੂੰ, ਜਿੰਨੇ ਵੀ ਸਮਾਜ ਸੇਵੀ ਨੇ, ਇੱਕੋ ਕੰਮ ਕਰਨ, ਗਰਾਊਂਡ ਤੇ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਸਾਰੇ ਸਾਡੇ ਡੀਐਸਪੀ ਸਾਹਿਬ ਜਤਿੰਦਰ ਗਿੱਲ ਜੀ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਨੂੰ ਪ੍ਰਸ਼ਾਸਨ ਦਾ ਬਹੁਤ ਸਾਥ ਮਿਲ ਰਿਹਾ ਹੈ। ਅਸੀਂ ਪ੍ਰਸ਼ਾਸਨ ਦੇ ਸਹਾਰੇ ਹੀ ਮਤਲਬ ਆਪਣੀ ਕਮੇਟੀ ਕਾਮਯਾਬ ਕਰ ਰਹੇ ਹਾਂ। ਬਾਕੀ ਸਾਡੇ ਸਹਿਯੋਗ ਆਪਣੇ ਰਿੰਕੂ ਖਾਲਸਾ ਜੀ, ਦਸ਼ਮੇਸ਼ ਸੁਸਾਇਟੀ, ਨਾਲ ਸਾਡੇ ਵਾਰਡ ਨੰਬਰ ਪੰਜ ਦੇ ਐਮਸੀ ਸਾਹਿਬਾਨ, ਨਾਲ ਸਾਡੇ ਗੁਰੂ ਨਾਨਕ ਸੁਸਾਇਟੀ, ਸਾਰੇ ਅਸੀਂ ਸਤਨਾਮ ਜੀ, ਡਾਕਟਰ ਸਤਨਾਮ ਜੀ, ਰਿੰਕੂ ਖਾਲਸਾ ਜੀ, ਇਹ ਸਾਰੇ ਸਾਡਾ ਸਹਿਯੋਗ ਦੇ ਰਹੇ ਨੇ। ਅਸੀਂ ਇੱਕ ਕਮੇਟੀ ਆਪਣੇ ਵਾਰਡ ਨੰਬਰ ਇੱਕ ਦੀ ਬਣਾ ਕੇ ਤਕਰੀਬਨ ਅਸੀਂ ਨਸ਼ੇ ਦੇ ਨਸ਼ੇ ਵਾਲੇ ਬੰਦਿਆਂ ਨੂੰ ਜਿਹੜੇ ਸਪਲਾਈ ਕਰਦੇ ਸੀ ਉਹਨਾਂ ਨੂੰ ਚੁਕਾਤਾ ਹੈ, ਸਮਝਾਤਾ ਹੈ, ਨਸ਼ੇ ਦਾ ਲੱਕ ਤੋੜਤਾ ਹੈ। ਨੱਬੇ ਪਰਸੈਂਟ ਖਤਮ ਹੋ ਗਿਆ। ਕੋਈ ਇੱਕ ਅੱਧਾ ਘਰ ਹੈ ਜਿਹੜਾ ਉਹ ਤੁਹਾਨੂੰ ਖਰਾਬ ਕੀਤੀ ਖੜਾ, ਬਾਕੀ ਉਹਨਾਂ ਦਾ ਵੀ ਅਸੀਂ ਪ੍ਰਬੰਧ ਕਰੀ ਜਾਂਦੇ ਹਾਂ। ਡੀਐਸਪੀ ਸਾਹਿਬ ਨੂੰ ਕਹਿਤਾ ਜੀ, ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੈ। ਇਹਨਾਂ ਦਾ ਸਹਿਯੋਗ ਸਾਡੇ ਨਾਲ ਹੋਵੇ ਤੇ ਅਸੀਂ ਨਾ ਤਕਰੀਬਨ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਤਕਰੀਬਨ ਆਪਣਾ ਮਹੱਲਾ ਸਾਰਾ ਪੂਰਾ ਸੌ ਪਰਸੈਂਟ ਸੌ ਪਰਸੈਂਟ ਸਾਫ਼ ਕਰ ਦਿਆਂਗੇ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਜੰਮੂ ਬਸਤੀ ਦੇ ਵਿੱਚ ਜਿਹੜੀ ਕਮੇਟੀ ਬਣੀ ਆ ਨਸ਼ਿਆਂ ਦੇ ਖਿਲਾਫ, ਜੋ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਜੰਮੂ ਬਸਤੀ ਦੇ ਵਸਨੀਕਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਵਿੱਚ ਰਿੰਕੂ ਖਾਲਸਾ ਜੀ ਔਰ ਇਹਨਾਂ ਦੀ ਟੀਮ ਨੇ ਜਿਹੜੀ ਕਮੇਟੀ ਤਿਆਰ ਕੀਤੀ ਹੈ ਨਸ਼ਿਆਂ ਦੇ ਖਿਲਾਫ, ਉਹ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ। ਉਹਦੇ ਸਬੰਧ 'ਚ ਅੱਜ ਸਾਡੇ ਵੱਲੋਂ ਫਲੈਗ ਫਲੈਗ ਮਾਰਚ ਕੀਤਾ ਗਿਆ ਤਾਂ ਜੋ ਅਸੀਂ ਨਸ਼ਾ ਵੇਚਣ ਵਾਲੇ ਔਰ ਨਸ਼ਾ ਜਿਹੜੇ ਪੀਣ ਵਾਲੇ ਆ ਉਹਨਾਂ ਨੂੰ ਸਾਵਧਾਨ ਕਰ ਸਕੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਵੇਚਣ ਵਾਲੇ ਨਸ਼ਾ ਛੱਡ ਦੇਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜਿਹੜੇ ਪੀਣ ਵਾਲੇ ਨੇ ਉਹ ਵੀ ਨਸ਼ਾ ਛੱਡ ਦੇਣ, ਜਿਹਨੂੰ ਫ੍ਰੀ ਦਵਾਈ ਦੀ ਲੋੜ ਆ ਉਹ ਬਿਲਕੁਲ ਕਮੇਟੀ ਤੋਂ ਫ੍ਰੀ ਦਵਾਈ ਲੈ ਸਕਦਾ, ਜਾਂ ਸਾਡੇ ਨਾਲ ਉਹ ਤਾਲਮੇਲ ਕਰਕੇ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਫ੍ਰੀ ਦਵਾਈ ਲੈ ਸਕਦਾ। ਸੋ ਅੱਜ ਬਹੁਤ ਵਧੀਆ ਉਪਰਾਲਾ ਹੋਇਆ ਇੱਕ, ਜਿਹੜਾ ਇਹ ਪਬਲਿਕ ਸਾਡਾ ਜੰਮੂ ਬਸਤੀ ਦੇ ਲੋਕ ਸਾਡਾ ਸਾਥ ਦੇ ਰਹੇ ਨੇ। ਮੈਂ ਹਰੇਕ ਨੂੰ ਅਪੀਲ ਕਰੂੰਗਾ, ਸਾਰੇ ਜਲਾਲਾਬਾਦ ਨੂੰ ਔਰ ਸਾਰੇ ਜਲਾਲਾਬਾਦ ਏਰੀਏ ਦੇ ਵਾਸੀਆਂ ਨੂੰ, ਇਸੇ ਤਰੀਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਪੰਜਾਬ ਨੂੰ ਫਿਰ ਤੋਂ ਇੱਕ ਵਧੀਆ ਸੂਬਾ ਬਣਾ ਸਕੀਏ।
ਸਰ, ਇਹ ਜਿਹੜੇ ਪਿੰਡਾਂ ਦੇ ਵਿੱਚ ਕੋਈ ਛੋਟੇ ਛੋਟੇ ਹੈਗੇ ਸੀ ਵੀ ਵੇਚਣ ਵਾਲੇ, ਜਿਵੇਂ ਹੁਣ ਉਹ ਹੁਣ ਦਸ਼- ਅਹ, ਅਹ, ਬਸਤੀਆਂ ਨੂੰ ਵੜ ਗਏ, ਉਹਨਾਂ ਬਾਰੇ?
ਜੀ ਆ ਦੇਖੋ, ਉਹੀ ਚੀਜ਼ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਸਤੀਆਂ ਵਾਲੇ ਸਾਵਧਾਨ ਰਹਿਣ, ਕਿਉਂਕਿ ਜਿਹੜੇ ਲੋਕਾਂ ਨੂੰ ਆਸਾਨ ਪੈਸਾ ਕਮਾਉਣ ਦੀ ਆਦਤ ਪੈ ਗਈ ਆ ਉਹ ਛੱਡ ਨਹੀਂ ਸਕਦੇ। ਉਹ ਮਿਹਨਤ ਦਾ ਰਾਹ ਛੱਡ ਕੇ ਆਸਾਨ ਪੈਸੇ ਵੱਲ ਹੋਏ ਆ। ਸੋ ਮੇਰੀ ਬੇਨਤੀ ਆ, ਮੁਹੱਲਾ ਵਾਸੀ, ਗਲੀਆਂ ਵਾਲੇ ਵਾਸੀ ਸਾਵਧਾਨ ਰਹਿਣ। ਜਿਹੜਾ ਕੋਈ ਬਾਹਰਲਾ ਬੰਦਾ ਆਉਂਦਾ, ਪਹਿਲਾਂ ਤਾਂ ਆਪ ਕਮੇਟੀ ਵਾਲੇ ਉਹਨੂੰ ਪੁੱਛਣ, ਨਹੀਂ ਤਾਂ ਉਹ ਜਿਹੜੇ ਖੁਦ ਵੀ ਉਹਨਾਂ ਨੂੰ ਉਹ ਰੋਕ ਕੇ ਪੁੱਛ ਸਕਦੇ ਆ ਵੀ ਉਹ ਕਿਸ ਕੰਮ ਲਈ ਆਏ ਆ। ਜੇਕਰ ਕੋਈ ਸ਼ੱਕ ਹੁੰਦਾ ਤਾਂ ਉਹ ਸਾਨੂੰ ਦੱਸ ਸਕਦੇ ਨੇ। ਮੋਬਾਈਲ ਨੰਬਰ ਹਰੇਕ ਦੇ ਕੋਲੇ ਅਸੀਂ ਨਸ਼ਰ ਕੀਤਾ ਹੋਇਆ। ਸੋ ਮੇਰੀ ਬੇਨਤੀ ਆ, ਸਾਡਾ ਸਾਥ ਦਿਓ ਤਾਂ ਜੋ ਅਸੀਂ ਨਸ਼ਾ ਨੂੰ ਖਤਮ ਕਰ ਸਕੀਏ।
ਸਰ, ਜਿਹੜੀਆਂ ਪਿੰਡਾਂ 'ਚ ਕਮੇਟੀਆਂ ਬਣੀਆਂ ਸੀ ਉੱਥੇ ਕੋਈ ਅੱਸੀ ਪਰਸੈਂਟ ਜਿਹੜਾ ਖਤਮ ਹੋ ਗਿਆ।
ਜੀ।
ਹੁਣ ਜਿਹੜੇ ਵਾਰਡਾਂ ਨੇ ਇਹਨਾਂ 'ਚ ਕਮੇਟੀਆਂ ਬਣਾਈਆਂ ਜਾਣਗੀਆਂ?
ਬਿਲਕੁਲ ਜੀ, ਜਿਵੇਂ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ। ਮੈਂ ਬੇਨਤੀ ਕਰਦਾ ਇਹਨਾਂ ਨੂੰ ਰੋਲ ਮਾਡਲ ਮੰਨ ਕੇ ਅਸੀਂ ਬਾਕੀ ਵੀ ਗਲੀ ਮੁਹੱਲਿਆਂ ਦੇ ਵਿੱਚ ਜਾ ਕੇ ਬਾਕੀ ਮੁਹੱਲਿਆਂ ਨੂੰ ਵੀ ਅਸੀਂ ਪ੍ਰੇਰਿਤ ਕਰਾਂਗੇ ਕਿ ਦੇਖੋ ਉਹਨਾਂ ਨੇ ਕਮੇਟੀ ਸਥਾਪਿਤ ਕੀਤੀ ਆ, ਜਿਹਦੇ ਨਾਲ ਅਸੀਂ ਜਿਹੜਾ ਮੁਹੱਲੇ ਦੇ ਵਿੱਚੋਂ ਨਸ਼ਾ ਖਤਮ ਕਰਨ ਵੱਲ ਵਧੇ ਹੋਏ ਹਾਂ। ਔਰ ਬਹੁਤ ਜਲਦ ਅਸੀਂ ਜਿਹੜੇ ਨਸ਼ਾ ਕਰਨ ਵਾਲੇ ਬੱਚੇ ਨੇ ਉਹਨਾਂ ਨੂੰ ਪ੍ਰੇਰਿਤ ਕਰਕੇ ਅਸੀਂ ਦਾਖਲ ਵੀ ਕਰਾਵਾਂਗੇ, ਦਵਾਈ ਵੀ ਦਵਾਵਾਂਗੇ। ਦੇਖੋ, ਜਦੋਂ ਡਿਮਾਂਡ ਖਤਮ ਹੋ ਗਈ, ਨਸ਼ਾ ਆਪਣੇ ਆਪ ਖਤਮ ਹੋ ਗਿਆ। ਧੰਨਵਾਦ।
ਹੁਣ ਵੇਖੋ, ਇਹ ਦਸ਼ਮੇਸ਼ ਨਗਰ ਜਿਹੜਾ ਉਹ ਅੱਧੇ ਸ਼ਹਿਰ ਨੂੰ ਉਧਰ ਵਸਦਾ ਹੈ।
ਜੀ।
ਚਾਰ ਵਾਰਡ ਨੇ ਉਹਦੇ ਵਿੱਚ, ਉੱਥੇ ਕਮੇਟੀ ਅਜੇ ਤੱਕ ਕੋਈ ਵੀ ਨਹੀਂ ਹੈਗੀ।
ਜੀ। ਦੇਖੋ, ਸਾਡਾ ਕੰਮ ਹੈ ਰੌਲਾ ਪਾਉਣਾ, ਸਾਡਾ ਕੰਮ ਹੈ ਢੋਲ ਵਜਾਉਣਾ, ਉਹ ਅਸੀਂ ਵਜਾਈ ਜਾਂਦੇ ਹਾਂ। ਸਾਡੇ ਇਹ ਭਰਾ ਜਾਗਰੂਕ ਹੋਏ ਨੇ, ਉੱਥੇ ਵੀ ਅਸੀਂ ਜਾਵਾਂਗੇ, ਰੌਲਾ ਪਾਵਾਂਗੇ, ਜਾਗਰੂਕ ਕਰਾਂਗੇ। ਸੋ ਕਿਤੇ ਨਾ ਕਿਤੇ ਕੋਈ ਬੰਦਾ ਜਾਗੂਗਾ ਉਹਨਾਂ ਦੇ ਵਿੱਚੋਂ ਵੀ, ਔਰ ਉਹਨਾਂ ਨੂੰ ਅਸੀਂ ਜਗਾਵਾਂਗੇ, ਉੱਥੇ ਵੀ ਕਮੇਟੀ ਬਣਾਵਾਂਗੇ।
ਕੀ ਕਮੇਟੀਆਂ ਜਿਵੇਂ ਕਿ ਨਸ਼ੇੜੀਆਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ?
ਜੀ, ਦੇਖੋ ਜੀ, ਉਹਨਾਂ ਦਾ ਇੱਕ ਹਿਸਾਬ ਦਾ ਬਿਜ਼ਨਸ ਬੰਦ ਹੋ ਰਿਹਾ।
ਜਿਹਦਾ ਬਿਜ਼ਨਸ ਬੰਦ ਹੁੰਦਾ, ਉਹ ਤਾਂ ਤਰਲੋ ਮੱਛੀ ਹੋਊਗਾ ਹੀ। ਸੋ ਮੈਂ ਬੇਨਤੀ ਕਰਦਾ, ਇਹੋ ਜਿਹੀਆਂ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ। ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਾਥ ਜ਼ਰੂਰੀ ਆ। ਸਾਨੂੰ ਅੱਧੀ ਰਾਤ ਤੁਸੀਂ ਆਵਾਜ਼ ਮਾਰੋ, ਅਸੀਂ ਹਾਜ਼ਰ ਹੋਵਾਂਗੇ ਔਰ ਇਸੇ ਤਰੀਕੇ ਹੀ ਅਸੀਂ ਨਸ਼ਾ ਖਤਮ ਕਰਾਂਗੇ।
ਕਈ ਲੋਕ ਤਾਂ ਹੀ ਡਰਦੇ ਨੇ ਕਮੇਟੀਆਂ ਤੋਂ, ਜਿਵੇਂ ਕਿ ਤਾਂ ਹੀ ਸਾਹਮਣੇ ਆਉਣਗੇ, ਜਿਵੇਂ ਕਿ ਤੁਸੀਂ ਅੱਜ ਵਿਸ਼ਵਾਸ ਦਿਵਾਉਂਦੇ ਪਏ ਹੋ।
ਬਿਲਕੁਲ ਜੀ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸਾਡੀ ਦਿਨੇ ਵੀ ਗਸ਼ਤ, ਸਾਡੇ ਮੋਟਰਸਾਈਕਲ ਚੱਲਦੇ ਨੇ, ਡਿਊਟੀ ਅਫਸਰ ਹੁੰਦੇ ਨੇ, ਰਾਤ ਵੇਲੇ ਵੀ ਸਾਡੇ ਦੋ ਤਿੰਨ ਮੋਟਰਸਾਈਕਲ ਚੱਲਦੇ ਨੇ। ਸੋ ਮੇਰੀ ਬੇਨਤੀ ਹੈ, ਡਰਨ ਦੀ ਲੋੜ ਨਹੀਂ। ਤੁਹਾਨੂੰ ਅੱਧੀ ਰਾਤ ਵੀ ਤੁਹਾਨੂੰ ਲੋੜ ਪਵੇ ਤਾਂ ਅਸੀਂ ਹਾਜ਼ਰ ਹੋਵਾਂਗੇ। ਸਾਡੇ ਘੱਟੋ ਘੱਟ ਦਸ ਮੁਲਾਜ਼ਮ ਉਸ ਮੌਕੇ ਤੇ ਹਾਜ਼ਰ ਹੋਣਗੇ, ਪਰ ਸਿਰਫ ਇਹ ਆ, ਸਾਨੂੰ ਕਾਲ ਕਰਕੇ ਦੱਸਿਓ ਜ਼ਰੂਰ।
ਹੁਣ ਇਸ ਬਸਤੀ 'ਚ ਕਿਹੋ ਜਿਹੀ ਕਾਰਵਾਈ ਕੀਤੀ ਜਾਵੇਗੀ?
ਦੇਖੋ, ਅੱਜ ਤਾਂ ਅਸੀਂ ਇੱਕ ਪ੍ਰਦਰਸ਼ਨ ਕੀਤਾ, ਇੱਕ ਫਲੈਗ ਮਾਰਚ ਕੀਤਾ ਕਿ ਲੋਕਾਂ ਨੂੰ ਅਸੀਂ ਜਾਗਰੂਕ ਕਰ ਸਕੀਏ, ਲੋਕਾਂ ਨੂੰ ਸੁਨੇਹਾ ਦੇ ਸਕੀਏ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਸਾਨੂੰ ਸਹਿਯੋਗ ਕਰੂਗੀ। ਜਿਹਦੇ ਖਿਲਾਫ ਇਹ ਸਾਨੂੰ ਕੋਈ ਦਰਖਾਸਤ ਦੇਣਗੇ ਜਾਂ ਕੋਈ ਸਾਨੂੰ ਫੋਨ ਜਾਊਗਾ, ਉਹਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ। ਧੰਨਵਾਦ।